ਬਹੁਤ ਸੱਜਣ ਨਾ ਥੋੜ੍ਹੀ ਜਿਹੀ ਮਿਹਨਤ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਆਪਣੀ ਹਾਰ ਮੰਨ ਲੈਂਦੇ ਨੇ। ਅਸਲ ਦੇ ਵਿੱਚ ਸਾਡਾ ਟਾਰਗੇਟ ਇੱਕ ਨਹੀਂ ਹੁੰਦਾ, ਜਿਸ ਕਰਕੇ ਅਸੀਂ ਹਾਰ ਮੰਨਦੇ ਰਹਿੰਦੇ ਹਾਂ। ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦੇ ਦਿੰਦਾ। ਮੈਂ ਆਇਆ ਸੀ ਮੋਟਰ ਤੇ, ਤੇ ਇੱਥੇ ਇਹ ਮੋਟਰ ਆਪਣੀ ਸੜਕ ਦੇ ਨਾਲ ਤੇ ਇੱਥੇ ਚੋਰੀ ਬਹੁਤ ਹੁੰਦੀ। ਮੈਂ ਸਟਾਰਟਰ ਖੋਲ੍ਹਣਾ ਸੀ, ਸੋਚਿਆ ਚੱਕ ਕੇ ਲੈ ਜਾਣਾ ਘਰੇ, ਬਟ ਮੇਰੇ ਕੋਲ ਪੇਚਕਸ ਨਹੀਂ ਸੀ ਤਾਰਾਂ ਖੋਲ੍ਹਣ ਵਾਸਤੇ। ਮੈਂ ਹੁਣ ਜਾ ਰਿਹਾ ਸੀ ਘਰੇ, ਮੈਂ ਕਿਹਾ ਚੱਲ ਨਾਲੇ ਘਰੋਂ ਗੱਡੀ ਚੱਕ ਲਿਆਉਣਾ ਤੇ ਉਹਦੇ ਉੱਤੇ ਰੱਖ ਕੇ ਲੈ ਜਾਵਾਂਗਾ, ਨਾਲੇ ਪੇਚਕਸ ਚੱਕ ਲਿਆਉਣਾ। ਬਟ ਜਦੋਂ ਤੁਹਾਡਾ ਤੁਹਾਨੂੰ ਪੇਚਕਸ ਹੀ ਚਾਹੀਦਾ ਨਾ, ਫਿਰ ਤੁਹਾਨੂੰ ਉੱਦਾਂ ਦੀ ਚੀਜ਼ ਮਿਲਦੀ ਹੈ। ਆ ਮੇਰੇ ਹੱਥ ਦੇ ਵਿੱਚ ਨਾ ਟੁੱਟਾ ਹੋਇਆ ਚਮਚਾ ਹੈ, ਜਿਹੜਾ ਕਿ ਇੱਥੇ ਪਤਾ ਨਹੀਂ ਕਈ ਸਾਲਾਂ ਤੋਂ ਹੀ ਪਿਆ ਹੋ ਸਕਦਾ। ਤੇ ਹੁਣ ਮੈਨੂੰ ਜ਼ਰੂਰਤ ਸੀ ਇਸ ਤਰ੍ਹਾਂ ਦੇ ਇੱਕ ਔਜ਼ਾਰ ਦੀ, ਜਿਸ ਦੇ ਨਾਲ ਮੈਂ ਸਟਾਰਟਰ ਦੇ ਨਟ ਖੋਲ੍ਹ ਸਕਾਂ। ਤਾਂ ਮੈਨੂੰ ਕੀ ਚਾਹੀਦਾ? ਮੈਂ ਹੁਣ ਸਰਚ ਕੀ ਕਰ ਰਿਹਾ ਕਿ ਮੈਨੂੰ ਇੱਕ ਪੇਚਕਸ ਦੀ ਤਰ੍ਹਾਂ ਕੋਈ ਤਿੱਖੀ ਪੱਤੀ ਚਾਹੀਦੀ, ਕੋਈ ਚੀਜ਼ ਚਾਹੀਦੀ ਹੈ, ਨਹੀਂ ਤਾਂ ਮੈਨੂੰ ਘਰ ਜਾਣਾ ਪਊਗਾ। ਮੈਂ ਰਸਤੇ 'ਚ ਜਾ ਰਿਹਾ, ਸੜਕ ਤੇ ਮੈਨੂੰ ਮਿੱਟੀ ਦੇ ਵਿੱਚ ਥੋੜ੍ਹਾ ਜਿਹਾ ਇਹ ਇੰਨਾ ਕੁ ਹਿੱਸਾ ਦਿਸ ਰਿਹਾ ਸੀ, ਇੰਨਾ ਕੁ, ਕਿਉਂਕਿ ਐਸੇ ਨੂੰ ਆਪਾਂ ਸ਼ੁਰੂ ਤੋਂ ਲੈ ਕੇ ਪੜ੍ਹਦੇ ਆ ਰਹੇ ਹਾਂ, ਜ਼ਰੂਰਤ ਕਾਢ ਦੀ ਮਾਂ ਹੈ। ਮੈਨੂੰ ਪੇਚਕਸ ਚਾਹੀਦਾ ਸੀ, ਮੇਰੀ ਨਿਗਾਹ, ਮੇਰਾ ਇੱਕੋ ਫੋਕਸ ਸੀ ਕਿ ਮੈਨੂੰ ਪੇਚਕਸ ਚਾਹੀਦਾ। ਤਾਂ ਹੁਣ ਮੈਂ ਆ ਗਿਆ ਮੋਟਰ ਤੇ, ਤੇ ਨੇੜੇ ਹੀ ਮਿਲ ਗਿਆ ਸੀ, ਇਸ ਕਰਕੇ ਆਪਾਂ ਹੁਣ ਖੋਲ੍ਹਦੇ ਹਾਂ ਨਟ। ਤੇ ਕਦੇ ਵੀ ਹਿੰਮਤ ਨਾ ਮੰਨੋ, ਕਦੇ ਵੀ ਹਿੰਮਤ ਨਾ ਹਾਰੋ, ਸੌਰੀ, ਕਦੇ ਵੀ ਹਿੰਮਤ ਨਾ ਹਾਰੋ, ਹਮੇਸ਼ਾ ਪੋਜ਼ਿਟਿਵ ਤੇ ਇੱਕੋ ਫੋਕਸ ਰੱਖ ਕੇ ਜ਼ਿੰਦਗੀ 'ਚ ਅੱਗੇ ਵੱਧਦੇ ਜਾਓ, ਕਾਮਯਾਬੀ ਤੁਹਾਡੇ ਕਦਮਾਂ 'ਚ ਆਵੇਗੀ।